ਸਾਡੇ ਮੁੱਖ ਮਹਿਮਾਨ ਸਫਾਈ ਕਮਿਸ਼ਨ ਦੇ ਚੇਅਰਮੈਨ ਚੰਦਰ ਗਰੇਵਾਲ ਜੀ ਨੇ।
ਮੈਂ ਜ਼ਿਆਦਾ ਹੋਰ ਨਹੀਂ ਕੁਝ ਕਹਿਣਾ ਚਾਹੁੰਦਾ ਹੈਗਾ, ਸਮਾਂ ਵੀ ਕਾਫੀ ਹੋ ਗਿਆ ਹੈ, ਗੱਲਾਂ ਵੀ ਬਹੁਤ ਕਰਨ ਵਾਲੀਆਂ ਨੇਗੀਆਂ। ਸਾਡੇ ਸਾਡੇ ਗਰੇਵਾਲ ਸਾਹਿਬ ਦੇ ਵਿਚਾਰ ਸੁਣਨੇ ਨੇਗੇ। ਹੋਰ ਜੇ ਕਿਸੇ ਨੇ ਆਪਣੇ ਵਿਚਾਰ ਦੇ ਰਹੇ ਨੇਗੇ ਤਾਂ ਇਸ ਮੰਚ ਤੇ ਆ ਕੇ ਮੇਰੇ ਵੱਡੇ ਵੀਰ ਨੂੰ ਕਹਿ ਸਕਦੇ ਹੋ ਵੀ ਸਾਡਾ ਜਿਹੜਾ ਵਿਚਾਰ ਹੈ ਉਹ ਇਹ ਹੈ। ਕੋਈ ਵੀ ਤੁਹਾਡੀ ਮੰਗ ਹੈ, ਉਹ ਗਰੇਵਾਲ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ ਦਵੋ, ਤਾਂ ਜੋ ਜਿਹੜਾ ਉਹਦੇ ਤੇ ਇੰਪਲੀਮੈਂਟੇਸ਼ਨ ਹੈ ਉਹ ਜਲਦੀ ਤੋਂ ਜਲਦੀ ਹੋ ਸਕੇ। ਇੰਨਾ ਕਹਿੰਦਾ ਹੋਇਆ ਮੈਂ ਮੇਰੀ ਥਾਂ ਲੈਣਾ ਹੈ।
ਦੇਖੋ, ਅਸੀਂ ਇਹਦੀ ਇਲੈਕਸ਼ਨ ਕਮਿਸ਼ਨ ਨੂੰ ਬਕਾਇਦਾ ਤੌਰ ਤੇ ਸ਼ਿਕਾਇਤ ਕਰਾਂਗੇ ਔਰ ਸਾਰਾ ਜਿਹੜਾ ਡਾਕੂਮੈਂਟਸ ਨੇ ਔਰ ਸਾਰੀਆਂ ਵਿਦ ਪ੍ਰੂਫ ਜਿਹੜਾ ਅਸੀਂ ਪ੍ਰੂਫ ਲੈ ਕੇ ਇਲੈਕਸ਼ਨ ਕਮਿਸ਼ਨ ਤੱਕ ਪਹੁੰਚ ਕਰਾਂਗੇ ਕਿ ਇਹ ਤਾਂ ਸਿੱਧੀ ਕੋਡ ਵਾਇਲੇਸ਼ਨ ਹੈ ਔਰ ਇੱਕ ਮੀਟਿੰਗ ਜਿਹੜੀ ਸਰਕਾਰੀ ਅਦਾਰੇ ਦਫ਼ਤਰ ਦੇ ਵਿੱਚ ਕਰਨੀ, ਇਹ ਬਹੁਤ ਹੀ ਮੈਂ ਸਮਝਦਾ ਕਿ ਸਭ ਤੋਂ ਵੱਡੀ ਇਹ ਉਦਾਹਰਨ ਹੈ ਕਿ ਇਲੈਕਸ਼ਨ ਕੋਡ ਦੀ ਇਹ ਸਭ ਤੋਂ ਵੱਡੀ ਇਹ ਵਾਇਲੇਸ਼ਨ ਹੈ।
ਸਰਕਾਰੀ ਅਧਿਕਾਰੀ ਉਹਦੇ ਨਾਲ ਬੈਠੇ ਸੀਗੇ ਜੀ, ਉਹਨਾਂ ਨੂੰ ਭਰੋਸੇ ਦੇ ਰਹੇ ਸੀ ਕਿ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ।
ਨਹੀਂ, ਅਗਰ ਕੋਈ ਸਰਕਾਰੀ ਅਦਾਰਾ ਅਧਿਕਾਰੀ ਵੀ ਇਸ ਤਰ੍ਹਾਂ ਅ, ਉਹਦੇ ਵਿੱਚ ਇਨਵੋਲਵਡ ਆ ਤਾਂ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਲੈਕਸ਼ਨ ਚੱਲ ਰਿਹਾ। ਇਲੈਕਸ਼ਨ ਕਮਿਸ਼ਨ ਇਹਦੇ ਤੇ ਬਹੁਤ ਜ਼ਿਆਦਾ ਸਖਤ ਹੈ ਔਰ ਕਦੇ ਵੀ ਇਲੈਕਸ਼ਨ ਕਮਿਸ਼ਨ ਨਹੀਂ, ਇਹ ਇਹ ਬੜਾ ਸਖਤ ਹੈ, ਇਹਦੇ ਤੇ ਐਕਸ਼ਨ ਲਿਆ ਜਾ- ਜਾਊਗਾ ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਵੱਲੋਂ, ਕਿਉਂਕਿ ਇਲੈਕਸ਼ਨ ਦੇ ਦੌਰਾਨ ਇਸ ਤਰ੍ਹਾਂ ਅ, ਕੋਈ ਉਹਨੂੰ ਪੋਲੀਟੀਕਲਾਈਜ਼ ਕਰਨਾ, ਉਹਨੂੰ ਰਾਜਨੀਤਿਕ ਆਪਣੇ ਹਿੱਤਾਂ ਦੇ ਲਈ ਅ, ਸਰਕਾਰੀ ਦਫ਼ਤਰ ਨੂੰ ਵਰਤਣਾ ਔਰ ਉਹਦੇ ਵਿੱਚ ਫਿਰ ਪ੍ਰਚਾਰ ਕਰਨਾ ਅ, ਜਿਹੜੀ ਰੂਲਿੰਗ ਪਾਰਟੀ ਹੈ ਆਮ ਆਦਮੀ ਪਾਰਟੀ ਲਈ, ਇਹ ਬਹੁਤ ਮਾੜੀ ਗੱਲ।
ਤੇ ਇਹ ਵੀ ਦੇਖਣ ਨੂੰ ਮਿਲਿਆ ਕਿ ਉੱਥੇ ਨਗਰ ਕੌਂਸਲ ਪ੍ਰੈਜ਼ੀਡੈਂਟ ਦੀ ਚੇਅਰ ਤੇ ਬੈਠ ਕੇ ਉਹਨਾਂ ਨੇ ਮੀਡੀਆ ਨੂੰ ਐਡਰੈਸ ਕੀਤਾ ਜੀ।
ਦੇਖੋ, ਇਹ ਬਹੁਤ ਜ਼ਿਆਦਾ ਮੈਂ ਸਮਝਦਾ ਨਿੰਦਣਯੋਗ ਗੱਲ ਆ। ਮੇਰੇ ਕੋਲ ਵੀ ਅ, ਬਕਾਇਦਾ ਬਕਾਇਦਾ ਜਿਹੜੀਆਂ ਉਹਨਾਂ ਦੀਆਂ ਤਸਵੀਰਾਂ ਆਈਆਂ ਨੇ, ਸਾਡੇ ਜਿਹੜੇ ਚੁਣੇ ਹੋਏ ਪ੍ਰਧਾਨ ਨੇ ਮਿਊਨਿਸਪਲ ਕਮੇਟੀ ਦੇ, ਉਹਨਾਂ ਦੀ ਸਰਕਾਰੀ ਕੁਰਸੀ ਤੇ ਅ, ਬੈਠ ਕੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਬਹੁਤ ਅਸੀਂ ਕਦੇ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ। ਇਹ ਉਹਨਾਂ ਨੇ ਇਸ ਗੱਲ ਦੀ ਘੋਰ ਉਲੰਘਣਾ ਕੀਤੀ ਹੈ ਔਰ ਬਤੌਰ ਮੈਂ, ਕਿਉਂਕਿ ਦੇਖੋ ਇੱਥੇ ਦਸ ਸਾਲ ਐਮਐਲਏ ਰਿਹਾ, ਮੰਤਰੀ ਵੀ ਰਿਹਾ, ਮੈਂ ਵੀ ਕਦੇ ਅੱਜ ਤੱਕ ਪ੍ਰਧਾਨ ਦੀ ਕੁਰਸੀ ਤੇ ਨਹੀਂ ਬੈਠਿਆ। ਔਰ ਵੈਸੇ ਵੀ ਇਹ ਅ, ਇੱਕ ਮਰਿਆਦਾ ਹੈਗੀ ਹੈ ਕਿ ਇੱਕ ਸੰਵਿਧਾਨਿਕ ਪੋਸਟ ਦੇ ਉੱਤੇ ਤੁਸੀਂ ਅ, ਇਸ ਤਰ੍ਹਾਂ ਉਹਦੀ ਸਰਕਾਰੀ ਦਫ਼ਤਰ ਦੇ ਵਿੱਚ ਸਰਕਾਰੀ ਕੁਰਸੀ ਦੇ ਉੱਤੇ ਬੈਠਣਾ, ਇਹ ਵੀ ਕੋਈ ਬਹੁਤ ਮਾੜੀ ਗੱਲ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਐਸਐਸਪੀ ਦੀ ਕੁਰਸੀ ਤੇ ਬੈਠ ਸਕਦਾ?
ਕੋਈ ਐਸਡੀਐਮ ਦੀ ਕੁਰਸੀ ਤੇ ਬੈਠ ਸਕਦਾ? ਕੋਈ ਡੀਐਸਪੀ ਦੀ ਕੁਰਸੀ ਤੇ ਜਾ ਕੇ ਬੈਠ ਸਕਦਾ? ਫਿਰ ਪ੍ਰਧਾਨ ਦੀ ਕੁਰਸੀ ਤੇ ਕਿਉਂ? ਕਿਉਂ ਪ੍ਰਧਾਨ ਕੋਈ ਕੋਈ ਐਰਾ ਗੈਰਾ? ਪ੍ਰਧਾਨ ਇਲੈਕਟਡ ਬਾਡੀ ਆ, ਲੋਕ ਚੁਣ ਕੇ ਮਿਊਨਿਸਪਲ ਕਮੇਟੀ ਦੇ ਦਾ ਗਠਨ ਕਰਦੇ ਨੇ ਔਰ ਬਤੌਰ ਐਮਸੀਜ਼ ਜਿਹੜੇ ਨੇ ਉਹ ਰਲ ਕੇ ਹਾਊਸ ਦਾ ਜਿਹੜਾ ਇਹ ਉਹਦੇ ਇਲੈਕਸ਼ਨ ਹੁੰਦੀ ਆ ਔਰ ਇਲੈਕਟਡ ਪ੍ਰਧਾਨ ਆ। ਬਹੁਤ ਵੱਡੀ ਇਹ ਵਾਇਲੇਸ਼ਨ ਆ ਔਰ ਇਹਨਾਂ ਨੂੰ ਮੈਂ ਸਮਝਦਾ ਕਿ ਸੱਤਾ ਦਾ ਨਸ਼ਾ ਜਿਹੜਾ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਔਰ ਇਹ ਕਾਂਗਰਸ ਪਾਰਟੀ ਇਸ ਗੱਲ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ।
ਇਹ ਚੇਅਰਮੈਨ ਦੀ ਪੋਸਟ ਕਾਫੀ ਦੇਰ ਤੋਂ ਦਿੱਤੀ ਹੋਈ ਹੈ, ਇਲੈਕਸ਼ਨਾਂ ਦੇ ਨੇੜੇ ਹੀ ਉਹਨਾਂ ਨੂੰ ਯਾਦ ਕਿਉਂ ਕਰਦਾ?
ਸਾਰੀਆਂ ਚੀਜ਼ਾਂ ਇਲੈਕਸ਼ਨ ਦੇ ਸਾਹਮਣੇ ਨੇੜੇ ਆ ਕੇ ਯਾਦ ਆਉਂਦੀਆਂ ਇਹਨਾਂ ਨੂੰ। ਢਾਈ ਸਾਲ ਹੋ ਗਏ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਜਿਹੜੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ, ਉਹਦੇ ਵਿੱਚ ਇੱਕ ਵੀ ਜਿਹੜਾ ਵਾਅਦਾ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ। ਸੋ ਸਿਰਫ ਗੱਲਾਂ ਨਾਲ ਹੀ ਸਮਾਂ ਟਪਾ ਰਹੇ ਨੇ ਔਰ ਹੁਣ ਚੋਣਾਂ 'ਚ ਆ ਕੇ ਉਹਨਾਂ ਨੂੰ ਫੇਰ ਦੁਬਾਰਾ ਕੋਈ ਇਸ ਤਰ੍ਹਾਂ ਦਾ ਝਾਂਸਾ ਦੇ ਰਹੇ ਨੇ ਔਰ ਮੈਨੂੰ ਨਹੀਂ ਲੱਗਦਾ ਕਿ ਲੋਕ ਇਹਨਾਂ ਦੀਆਂ ਗੱਲਾਂ ਵਿੱਚ ਆਉਣਗੇ ਔਰ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹਨਾਂ ਨੇ ਸਿਰਫ ਤੇ ਸਿਰਫ ਗਰੰਟੀਆਂ, ਝੂਠੇ ਵਾਅਦੇ ਕੀਤੇ ਨੇ, ਗਰਾਊਂਡ ਲੈਵਲ ਤੇ ਕੋਈ ਇੱਕ ਵੀ ਚੀਜ਼ ਇਹਨਾਂ ਵੱਲੋਂ ਇੰਪਲੀਮੈਂਟ ਨਹੀਂ ਹੋਈ।
ਪੋਲੀਟੀਕਲ ਪੋਸਟ ਆ ਤਾਂ ਅਸੀਂ ਪੋਲੀਟੀਕਲ ਮੀਟਿੰਗ ਕੀਤੀ ਹੈ ਜੀ ਇਹ।
ਵਿਰੋਧੀ ਦਲ ਵਾਲਿਆਂ ਨੂੰ ਤਾਂ ਵੈਸੇ ਹੀ ਵਿਚਾਰਿਆਂ ਨੂੰ ਪਰੇਸ਼ਾਨੀ ਪਈ ਹੋਈ ਹੈ। ਤੁਸੀਂ ਸਾਰਿਆਂ ਨੇ ਮੀਟਿੰਗ ਮੇਰੇ ਖਿਆਲ ਸਾਰਿਆਂ ਨੇ ਰਿਕਾਰਡ ਕੀਤੀ ਹੈ। ਕਰਮਚਾਰੀ ਸੀਗੇ ਸਾਰੇ ਹੀ ਉੱਥੇ ਔਰ ਉਹਨਾਂ ਨੂੰ ਸੁਣਨਾ ਮੈਂ ਸਮਝਦਾ ਮੇਰਾ ਮੌਲਿਕ ਅਧਿਕਾਰ ਹੈ ਔਰ ਮੇਰੀ ਡਿਊਟੀ, ਠੀਕ ਹੈ ਨਾ? ਤਾਂ ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਪੋਲੀਟੀਕਲ, ਤੁਸੀਂ ਕਿਸੇ ਦੇ ਕੋਈ ਗੱਲ ਦੇ ਵਿੱਚ ਸਾਫਾ ਪਾਇਆ ਹੋਇਆ ਦਿਖਾਓ, ਕੋਈ ਪੋਲੀਟੀਕਲ ਫੋਟੋ ਲੱਗੀ ਦਿਖਾਓ। ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਨੂੰ ਸਮਰਪਿਤ ਹੈ ਜਿਹੜਾ ਪ੍ਰੋਗਰਾਮ ਮਨਾਇਆ ਗਿਆ।
ਗਰੇਵਾਲ ਸਾਹਿਬ, ਆਮ ਆਦਮੀ ਪਾਰਟੀ ਦੇ ਨਾਅਰੇ ਵੀ ਲੱਗੇ ਨੇ ਜਿੰਦਾਬਾਦ ਜਾਂ ਤੁਸੀਂ ਐਂਟਰ ਹੋਏ ਹੋ, ਐਂਟਰ ਹੋਏ ਹੋ, ਐਂਟਰ ਹੁੰਦੀ ਸਾਰੀ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਵੀ ਲੱਗੇ ਨੇ।
ਕਿੱਥੇ? ਨਹੀਂ, ਫਿਰ ਮੇਰੇ ਧਿਆਨ 'ਚ ਨਹੀਂ, ਮੇਰੇ ਧਿਆਨ 'ਚ ਨਹੀਂ।
ਗਰੇਵਾਲ ਸਾਹਿਬ, ਜਿਸ ਤਰ੍ਹਾਂ ਕਹਿੰਦੇ ਕੋਡ ਆਫ ਕੰਡਕਟ ਲੱਗਾ ਹੈ, ਤੁਸੀਂ ਕਹਿ ਰਹੇ ਹੋ ਵੀ
ਨਹੀਂ, ਕੋਡ ਆਫ ਕੰਡਕਟ 'ਚ ਮੈਂ ਕੋਈ ਪੋਲੀਟੀਕਲ ਮੀਟਿੰਗ ਥੋੜ੍ਹੀ ਲਈ ਆ।
ਤੇ ਇੱਕ ਹੋਰ
ਮੁਲਾਜ਼ਮਾਂ ਦੀ ਮੀਟਿੰਗ ਮੈਂ ਕਰ ਸਕਦਾ ਔਰ ਬਿਲਕੁਲ ਆਫੀਸ਼ੀਅਲੀ ਮਤਲਬ ਲੈਟਰ ਦੇ ਆਧ- ਆਧਾਰ ਦੇ ਉੱਤੇ ਇਹ ਮੀਟਿੰਗ ਹੋਈ ਹੈ।
ਉਹਨਾਂ ਦੀ ਮੰਗਾਂ ਵੀ ਸੀ, ਤੁਸੀਂ ਮੰਗਾਂ ਲੈ ਕੇ ਵੀ ਸਰਕਾਰ ਤੱਕ ਪਹੁੰਚਾਵਾਂਗੇ, ਤੁਸੀਂ ਮੰਗਾਂ ਵੀ ਲਿਖਤੀਆਂ ਉਹਨਾਂ ਦੀਆਂ।
ਹਾਂ, ਬਿਲਕੁਲ ਬਿਲਕੁਲ।
ਤੇ ਗਰੇਵਾਲ ਸਾਹਿਬ, ਇੱਕ ਜਿਹੜੀ ਹੋਰ ਇਸ਼ੂ ਆਇਆ ਕਿ ਉਹਦੇ ਵਿੱਚ ਪ੍ਰੈਜ਼ੀਡੈਂਟ ਨੇ, ਉਹ ਕਹਿੰਦੇ ਵੀ ਮੇਰੀ ਚੇਅਰ ਤੇ ਬੈਠ ਕੇ ਤੁਹਾਨੂੰ ਹੱਕ ਨਹੀਂ ਕੋਈ ਬੈਠਣ ਦਾ ਕਹਿੰਦੇ।
ਨਹੀਂ, ਮੈਂ ਤਾਂ ਈਓ ਸਾਹਿਬ ਦੀ ਗੱਲ ਪਹਿਲਾਂ ਜਦ ਤੁਸੀਂ ਰਿਕਾਰਡ ਕੀਤੀ ਹੋਣੀ ਹੈ, ਮੈਂ ਤਾਂ ਸਮਝਿਆ ਵੀ ਈਓ ਸਾਹਿਬ ਦੀ ਕੁਰਸੀ ਹੈ। ਮੈਂ ਕਿਹਾ ਮੈਂ ਨਹੀਂ ਬੈਠਣਾ, ਠੀਕ ਹੈ ਨਾ? ਮੈਂ ਕਿਹਾ ਮੇਰੀ ਕੁਰਸੀ ਸਾ- ਅਹ ਦੂਸਰੇ ਪਾਸੇ ਲਗਾ ਦਿਓ। ਉਹ ਕਹਿੰਦਾ ਨਹੀਂ, ਤੁਸੀਂ ਬੈਠ ਜਾਓ ਤੇ ਮੈਂ ਬੈਠ ਗਿਆ। ਮੈਨੂੰ ਤਾਂ ਮੈਨੂੰ ਪਤਾ ਥੋੜੀ ਸੀ ਕਿ ਮੈਂ ਤਾਂ ਬਾਹਰੋਂ ਆਇਆ, ਮੈਨੂੰ ਮੈਨੂੰ ਕੀ ਪਤਾ ਵੀ ਪ੍ਰੈਜ਼ੀਡੈਂਟ ਦੀ ਕੁਰਸੀ।
ਇਹ ਪ੍ਰੈਜ਼ੀਡੈਂਟ ਦੀ ਕੁਰਸੀ ਹੈ ਜੀ।
ਹੁਣ ਮੈਂ ਜਿਸ ਰੂਮ 'ਚ ਬੈਠਾ, ਇੱਥੇ ਨਾ ਪੱਖਾ ਚੱਲਣ ਡਿਆ ਨਾ ਏਸੀ ਚੱਲਦਾ ਪਿਆ, ਤਾਂ ਵੀ ਮੈਂ ਬੈਠਾ ਨਾ, ਠੀਕ ਹੈ ਨਾ? ਇਹ ਤਾਂ ਛੋਟੀ ਮਾਨਸਿਕਤਾ ਹੁੰਦੀ ਹੈ। ਕੋਈ ਵੀ ਆਵੇ, ਅਦਬ ਸਤ- ਸਤਿਕਾਰ ਤਾਂ ਵੈਸੇ ਹੀ ਆਪਾਂ ਕੋਈ ਗੈਸਟ ਆਵੇ ਤਾਂ ਉਹਨੂੰ ਦਿੰਨੇ ਆ। ਕੁਰਸੀ ਕਿਹੜੀ ਕੋਈ ਪ੍ਰਧਾਨ ਦੇ ਨਾਲ ਘਰੋਂ ਲੈ ਕੇ ਆਏ ਹੋਏ ਆ? ਇਹ ਲੋਕਾਂ ਦੀਆਂ ਦਿੱਤੀਆਂ ਹੋਈਆਂ ਕੁਰਸੀਆਂ ਤੇ ਲੋਕਾਂ ਦੇ ਫਤਵੇ ਆ ਇਹ, ਠੀਕ ਹੈ ਨਾ? ਕੋਈ ਮੈਨੂੰ ਕਿਹੜਾ ਇੱਥੇ ਮੈਂ ਪੱਕੇ ਤੌਰ ਤੇ ਬਹਿ ਗਿਆ। ਮੈਂ ਹੁਣ ਆਇਆ, ਦਸ ਮਿੰਟ ਮੈਂ ਮੀਟਿੰਗ ਕਰਕੇ ਚਲੇ ਜਾਣਾ।
Thank you sir, thank you.
Thank you ਜੀ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।